भारत माता की, भारत माता की, भारत माता की जय। श्री राम।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। भारत माता की। भारत माता की। हिंदुओं पर अत्याचार बंद करो।
ਬੰਦ ਕਰੋ, ਬੰਦ ਕਰੋ।
हिंदुओं पर अत्याचार बंद करो।
ਬੰਦ ਕਰੋ, ਬੰਦ ਕਰੋ।
हिंदुओं पर
भारत माता की, भारत माता की। ਵੰਦੇ, ਵੰਦੇ, ਵੰਦੇ। ਹਿੰਦੂਆਂ ਤੇ ਅਤਿਆਚਾਰ ਬੰਦ ਕਰੋ।
हिंदुओं पर अत्याचार बंद करो। जिस हिंदू का खून न खोले, जिस हिंदू का पानी है, जिस हिंदू का खून न खोले,
खून नहीं वो पानी है।
जिस हिंदू का खून करो। हिंदुओं पर अत्याचार बंद करो। बंद करो, बंद करो। जिस हिंदू का खून न खोले,
खून नहीं वो पानी है।
जिस हिंदू का खून न खोले। भारत माता की वीर बजरंगी।
ਜੈ। औरतों पर
अत्याचार बंद करो। बंद करो, बंद करो। पहरा दो, सुरक्षा दो।
ਯਾਰ, ਇੱਕ ਪਾਸੇ ਹੋ ਜਾਓ, ਚਲੋ।
औरतों पर अत्याचार बंद करो।
जिस हिंदू का खून न खोले, जिस हिंदू का खून न खोले, खून नहीं वो पानी है। जिस हिंदू का खून न खोले, खून नहीं वो पानी है। भारत माता की, भारत माता की। भारत माता की। हिंदुओं का अपमान बंद करो, बंद करो। किसी हिंदू का खून न खोले।
ਪਿੱਛੇ ਆਇਓ ਯਾਰ।
ਨਾਅਰੇ ਮਾਰਦੇ ਪਿੱਛੇ ਆਵਾਂਗੇ। भारत माता की, भारत माता की।
जिस हिंदू का खून न खोले,
खून नहीं वो पानी है।
ਹਿੰਦੂਆਂ ਦਾ ਅਪਮਾਨ, ਹਿੰਦੂਆਂ ਦਾ ਅਪਮਾਨ, ਹਿੰਦੂਆਂ ਦਾ ਅਪਮਾਨ, ਹਿੰਦੂਆਂ ਦਾ ਅਪਮਾਨ।
भारत माता की जय! भारत माता की जय! भारत माता की जय!
ਚਲੋ ਬੰਟੀ।
ਜਦੋਂ ਇਹਨਾਂ ਨੂੰ ਕਿਹਾ ਗਿਆ ਹੈ ਤੇ ਕਿਉਂ ਨਹੀਂ ਟਾਈਮ ਸਿਰ ਬਹਿੰਦੇ?
ਇਹ ਕੋਈ ਪ੍ਰਸ਼ਾਸਨ ਥੋੜਾ ਅਫਸਰ ਹੀ ਅਸੀਂ ਇੱਥੇ।
ਇਹ ਕੋਈ ਕੰਮ ਹੈ?
ਬਟਾਲਾ ਸ਼ਹਿਰ ਲਵਾਰਸ ਹੋ ਗਿਆ ਹੈ।
ਲਵਾਰਸ ਨਹੀਂ ਹੋ ਗਿਆ, ਸਾਡੀ
ਵੀਰ ਬਜਰੰਗੇ! ਹਰ ਮਹਾਦੇਵ! ਵੀਰ ਬਜਰੰਗੇ! ਹਰ ਹਰ ਮਹਾਦੇਵ! ਵੀਰ ਬਜਰੰਗੇ! ਹਰ ਹਰ ਮਹਾਦੇਵ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ!
ਅੱਜ ਹਿੰਦੂ ਰਕਸ਼ਾ ਮੰਚ ਵੱਲੋਂ ਇੱਕ ਬਹੁਤ ਭਾਰੀ ਰੋਸ ਪ੍ਰਦਰਸ਼ਨ ਕੀਤਾ ਗਿਆ, ਜੋ ਬੰਗਲਾਦੇਸ਼ ਦੇ ਵਿੱਚ ਬਹੁਤ ਵੱਡੀ ਤਰਾਸਦੀ ਹੋਈ ਹੈ। ਹਿੰਦੂ ਸਮਾਜ ਉੱਤੇ ਦਿਨ ਪ੍ਰਤੀ ਦਿਨ ਜੋ ਅਤਿਆਚਾਰ ਮਹਿਲਾਵਾਂ ਉੱਤੇ, ਮਾਸੂਮ ਬੱਚਿਆਂ ਉੱਤੇ ਔਰ ਹਿੰਦੂ ਭਰਾਵਾਂ ਉੱਤੇ ਹੋ ਰਿਹਾ ਹੈ। ਸਦੀਆਂ ਤੋਂ ਦੇਖਦੇ ਆ ਰਹੇ ਹਾਂ ਕਿ ਹਿੰਦੂ ਸਮਾਜ ਨੂੰ ਦਬਾਇਆ ਜਾ ਰਿਹਾ, ਪਰ ਜੋ ਬੰਗਲਾਦੇਸ਼ ਦੇ ਵਿੱਚ ਤਰਾਸਦੀ ਹੋਈ ਹੈ, ਉਹਨਾਂ ਦੇ ਕਤਲ ਹੋਏ ਨੇ, ਇਸ ਦਾ ਜਵਾਬ ਦੇਣ ਲਈ ਅੱਜ ਬਟਾਲਾ ਦਾ ਇਹ ਹਿੰਦੂ ਜਾਗਰਣ ਮੰਚ ਵੱਲੋਂ ਇਹ ਬਹੁਤ ਭਾਰੀ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਬਟਾਲਾ ਦੇ ਸਾਰੇ ਸੰਗਠਨਾਂ ਹਿੰਦੂ ਜਾਗਰਣ ਮੰਚ ਦੇ ਝੰਡੇ ਥੱਲੇ ਅੱਜ ਵੱਧ ਚੜ੍ਹ ਕੇ ਹਿੱਸਾ ਲਿਆ ਔਰ ਉੱਥੇ ਐਸਡੀਐਮ ਦੇ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਔਰ ਸਾਰੇ ਸੰਗਠਨਾਂ ਵੱਲੋਂ ਇੱਕ ਮੈਮੋਰੰਡਮ ਉਹਨਾਂ ਨੂੰ ਦਿੱਤਾ ਗਿਆ, ਜੋ ਸਰਕਾਰ ਜਾਗੇ ਔਰ ਜੋ ਬੰਗਲਾਦੇਸ਼ ਵਿੱਚ ਅਤਿਆਚਾਰ ਹੋ ਰਹੇ, ਉਹਨਾਂ ਨੂੰ ਠੱਲ੍ਹ ਪੈ ਸਕੇ। ਜੋ ਮੈਮੋਰੰਡਮ ਦੇਣਾ ਸੀ, ਉਹ ਐਸਡੀਐਮ ਸਾਹਿਬ ਨੂੰ ਦੇਣਾ ਸੀ, ਉਹ ਅੱਜ ਬਾਹਰ ਸੀ ਕਿਤੇ, ਤੇ ਤਹਿਸੀਲਦਾਰ ਸਾਹਿਬ ਨੇ ਮੈਮੋਰੰਡਮ ਲਿਆ ਔਰ ਉਹਨਾਂ ਨੇ ਯਕੀਨ ਦਿਵਾਇਆ ਕਿ ਬਹੁਤ ਜਲਦ ਇਹ ਮੈਮੋਰੰਡਮ ਨੂੰ ਉੱਪਰ ਭੇਜ ਦਿੱਤਾ ਜਾਵੇਗਾ।
ਮੈਮੋਰੰਡਮ ਜਿਹੜਾ ਅੱਜ ਦਾ ਮੈਮੋਰੰਡਮ ਜਿਹੜਾ ਵਾ, ਤੇ ਪ੍ਰਧਾਨ ਬਣੇ ਨੇ ਧੀਰਜ ਕੁੰਦਰਾ, ਜਿਹੜੇ ਵਾਈਸ ਪ੍ਰੈਜ਼ੀਡੈਂਟ ਬਣੇ ਨੇ ਰਮੇਸ਼ ਜੀ ਨੇ, ਪੂਰੇ ਸੰਗਠਨਾਂ ਨੂੰ ਸਾਥੀ ਲੈ ਕੇ, ਪੂਰੇ ਸਮਾਜ ਨੂੰ, ਹਿੰਦੂ ਸਮਾਜ ਨੂੰ ਇਕੱਠਾ ਕਰਕੇ ਜੋ ਬੰਗਲਾਦੇਸ਼ ਦੇ ਵਿੱਚ ਸਾਡੇ ਹਿੰਦੂ ਸਮਾਜ ਨਾਲ ਹੋਇਆ ਵਾ, ਸਾਡੀਆਂ ਮਾਤਾ ਭੈਣਾਂ ਨਾਲ ਬਲਾਤਕਾਰ ਹੋਏ, ਬੱਚਿਆਂ ਨਾਲ ਕਤਲੇਆਮ ਹੋਇਆ, ਉੱਥੋਂ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਦੀ ਨਾਗਰਿਕਤਾ ਖੋਹੀ ਜਾ ਰਹੀ ਹੈ। ਇਹ ਸਾਰੀ ਚੀਜ਼ ਨੂੰ ਲੈ ਕੇ ਪੂਰੇ ਸਮਾਜ ਦੇ ਵਿੱਚ ਇੱਕ ਆਕਰੋਸ਼ ਸੀ, ਰੋਸ ਸੀ। ਉਸ ਰੋਸ਼ ਨੂੰ ਲੈ ਕੇ ਇੱਕ ਸਾਂਝੇ ਰੂਪ 'ਚ ਇਹ ਸਾਰੀ ਕਮੇਟੀ ਬਣੀ ਔਰ ਕਮੇਟੀ ਨੇ ਫਿਰ ਫੈਸਲਾ ਕੀਤਾ ਵੀ ਅੱਜ ਅਸੀਂ ਰਾਸ਼ਟਰਪਤੀ ਦੇ ਨਾਮ ਦੇ ਉੱਤੇ ਇੱਕ ਮੈਮੋਰੰਡਮ ਦੇਣਾ ਵਾ ਵੀ ਜਿਹੜੇ ਸਾਡੇ ਹਿੰਦੂ ਭਰਾ, ਪੂਰੇ ਹਿੰਦੂ ਪਰਿਵਾਰ ਬੰਗਲਾਦੇਸ਼ 'ਚ ਰਹਿ ਰਹੇ ਨੇ, ਉਹਨਾਂ ਨੂੰ ਸੁਰੱਖਿਆ ਮਿਲ ਸਕੇ, ਉਹ ਠੀਕ ਤਰੀਕੇ ਉੱਥੇ ਰਹਿ ਪਾਉਣ।
ਔਰ ਭਾਰਤ ਸਰਕਾਰ ਇਸ ਦੇ ਵਿੱਚ ਇੰਟਰਫੇਅਰ ਕਰੇ, ਕਿਉਂਕਿ ਸਾਡੇ ਸਮਾਜ ਉੱਥੇ ਸੁਰੱਖਿਅਤ ਨਹੀਂ ਹੈ। ਉਹ ਪੂਰਾ ਦੇ ਪੂਰਾ ਮੈਮੋਰੰਡਮ ਜਿਹੜਾ ਵਾ, ਉਹ ਅਸੀਂ ਆਪਣਾ ਪੂਰੀ ਟੀਮ ਦੇ ਪਰਮਜੀਤ ਜੀ, ਧੀਰਜ ਜੀ ਦੇ ਨੇਤਰਤਵ ਚ ਆਪਾਂ ਦਿੱਤਾ ਵਾ। ਉਹ ਮੈਮੋਰੰਡਮ ਜਿਹੜਾ ਵਾ ਤੁਹਾਨੂੰ ਉਹ ਪਹੁੰਚਾ ਦਾਂਗੇ। ਉਹ 'ਚ ਜਿਹੜੀਆਂ ਸਾਡੀਆਂ ਡਿਮਾਂਡਸ ਨੇ, ਉਹ ਸਾਰੀਆਂ ਡਿਮਾਂਡ ਸਾਰੀਆਂ ਲਿਖੀਆਂ ਦੀਆਂ ਵਾ। ਔਰ ਅਸੀਂ ਮੰਗ ਕਰਨੇ ਆ ਤਹਿਸੀਲਦਾਰ ਸਾਹਿਬ ਅੱਗੇ ਬਈ ਇਹ ਜਿਹੜਾ ਮੈਮੋਰੰਡਮ ਹੈ, ਇਹਨੂੰ ਜਲਦੀ ਤੋਂ ਜਲਦੀ ਜਿਹੜਾ ਵੀ ਇਹਨਾਂ ਦਾ ਐਡਮਿਨਿਸਟ੍ਰੇਟਿਵ ਮਾਧਿਅਮ ਹੁੰਦਾ ਵਾ, ਇਹ ਜਲਦੀ ਤੋਂ ਜਲਦੀ ਆਪਣੇ ਰਾਸ਼ਟਰਪਤੀ ਤੱਕ ਪਹੁੰਚਾਉਣ, ਤਾਂ ਕਿ ਸਾਡੀ ਆਵਾਜ਼ ਜਲਦੀ ਜਲਦੀ ਸੁਣੀ ਜਾਏ। ਜੈ ਭਾਰਤ।
ਅੱਜ ਦਾ ਰੋਸ ਮਾਰਚ ਬਜਰੰਗ ਦਲ, ਸਮਾਜਿਕ ਧਾਰਮਿਕ ਜਥੇਬੰਦੀਆਂ, ਸਮੂਹ ਦੁਕਾਨਦਾਰ ਐਸੋਸੀਏਸ਼ਨ, ਐਨਜੀਓਜ਼ ਔਰ ਜਿਹੜੀਆਂ ਮੈਡੀਕਲ ਐਸੋਸੀਏਸ਼ਨ ਆ ਔਰ ਸਾਰਾ ਹੀ ਬਟਾਲਾ ਅੱਜ ਲਗਭਗ 2 ਘੰਟੇ ਸਾਰੇ ਦੁਕਾਨਦਾਰਾਂ ਨੇ ਦੁਕਾਨਾਂ ਬੰਦ ਰੱਖੀਆਂ ਨੇ ਔਰ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਸਾਰੀ ਜਿਹੜਾ ਬਟਾਲਾ ਵਾ, ਹੁੰਮ ਹੁਮਾ ਕੇ ਸੈਂਕੜੇ ਕਾਰਜਕਰਤਾ ਜਿਹੜੇ ਆ ਉਹ ਪਹੁੰਚੇ ਆ।
ਕੇਂਦਰ ਸਰਕਾਰ ਤੋਂ ਕੀ ਮੰਗ ਕਰਦੇ ਹੋ? ਰੋਸ ਮਾਰਚ ਕਿਸ ਵਾਸਤੇ ਕੱਢਿਆ ਜੀ?
ਜਿਸ ਤਰੀਕੇ ਦੇ ਨਾਲ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਦੇ ਨਾਲ ਤਰਾਸਦੀ ਹੋਈ ਆ, ਉਹਨਾਂ ਦੀਆਂ ਦੁਕਾਨਾਂ ਲੁੱਟੀਆਂ ਗਈਆਂ ਨੇ ਔਰ ਹਿੰਦੂਆਂ ਦੇ ਨਾਲ ਜਿਹੜੇ ਬੱਚਿਆਂ ਨਾਲ ਰੇਪ ਹੋਏ ਨੇ, ਉਸ ਸੰਬੰਧ ਵਿੱਚ ਇੱਕ ਐਸਡੀਐਮ ਸਾਹਿਬ ਨੂੰ ਮੈਮੋਰੰਡਮ ਦੇਣ ਜਾ ਰਹੇ ਹਾਂ ਕਿ ਇਹ ਜਿਹੜੀ ਆਵਾਜ਼ ਆ ਵੱਧ ਤੋਂ ਵੱਧ ਜਿਹੜੀ ਆ ਉੱਪਰ ਤੱਕ ਪਹੁੰਚਾਈ ਜਾਏ ਔਰ ਜਿਹੜੇ ਸਾਡੇ ਭੈਣ ਭਰਾ ਉੱਥੇ ਅਲਪਸੰਖਿਅਕ ਹਿੰਦੂ ਜਿਹੜੇ ਬੈਠੇ ਆ, ਉਹਨਾਂ ਦੀ ਜਿਹੜੀ ਮਦਦ ਕੀਤੀ ਜਾਏ।
ਅੱਜ ਤੁਸੀਂ ਜਿਹੜਾ ਮੈਮੋਰੰਡਮ ਦੇਣ ਆਏ ਹੋ, ਕਿਹੜੇ ਕਿਹੜੇ ਸੰਗਠਨਾਂ ਵੱਲੋਂ ਦੇਣ ਆਏ ਜੀ?
ਮੈਂ ਕਿਹਾ ਜੀ, ਹੁੰਮ ਹੁਮਾ ਕੇ ਸਾਰੀਆਂ ਸਮਾਜਿਕ ਧਾਰਮਿਕ ਜਥੇਬੰਦੀਆਂ, ਜਗਰਾਤਾ ਕਮੇਟੀਆਂ, ਕੀਰਤਨ ਮੰਡਲੀਆਂ, ਜਿੰਨਾ ਵੀ ਮੰਦਰ ਕਮੇਟੀਆਂ ਨੇ, ਜਿੰਨਾ ਵੀ ਬਟਾਲਾ ਵਾ, ਮੈਨੂੰ ਲੱਗਦਾ ਕਿ ਬਟਾਲੇ ਦਾ ਕੋਈ ਵੀ ਜਿਹੜਾ ਬਾਸ਼ਿੰਦਾ ਵਾ, ਕੋਈ ਵੀ ਜਿਹੜਾ ਆਦਮੀ ਆ, ਆਪਣੇ ਘਰ 'ਚ ਰੁਕਿਆ ਨਹੀਂ, ਸਾਰੇ ਹੀ ਕਾਰਜਕਰਤਾ ਇੱਥੇ ਜਿਹੜੇ ਇਕੱਠੇ ਹੋਏ।
ਅੱਜ ਜਿਹੜਾ ਬਟਾਲੇ ਦੇ ਵਿੱਚ ਆਪਣਾ ਜਿਹੜੇ ਪੂਰੇ ਆਰਗੇਨਾਈਜੇਸ਼ਨ ਜਿਹੜੀ ਹਿੰਦੂ ਸੰਗਠਨ ਆਏ ਸੀ, ਉਹਨਾਂ ਦਾ ਮੈਮੋਰੰਡਮ ਅਸੀਂ ਐਕਸੈਪਟ ਕਰ ਲਿਆ ਗਿਆ। ਤੇ ਦੂਜਾ ਇਹ ਸੀ ਜੀ, ਥੋੜ੍ਹਾ ਜਿਹਾ ਐਸਡੀਐਮ ਸਾਹਿਬ ਨੇ ਆਉਣਾ ਸੀ, ਪਰ ਕੁਛ ਮੀਟਿੰਗ ਕਰਕੇ ਉਹਨਾਂ ਨੂੰ ਉੱਥੇ ਜਾਣਾ ਪੈ ਗਿਆ। ਉਹਨਾਂ ਨੇ ਮੇਰੀ ਡਿਊਟੀ ਲਾਈ ਹੈ ਤੇ ਮੈਮੋਰੰਡਮ ਅਸੀਂ ਪ੍ਰਾਪਤ ਕਰ ਲਿਆ ਹੈ। ਤੇ ਮੈਮੋਰੰਡਮ ਦਾ ਜਿਹੜਾ ਪੂਰਾ ਹੈਗਾ ਸਾਰਾ, ਇਹ ਐਸਡੀਐਮ ਦੇ ਥਰੂ ਡੀਸੀ ਸਾਹਿਬ ਤੇ ਦੇ ਨਾਲ ਉਹਦੇ ਥਰੂ ਕਰਕੇ ਸਾਰਾ ਸਰਕਾਰ ਨੂੰ ਭੇਜਿਆ ਜਾਊਗਾ। ਤੇ ਜੋ ਵੀ ਇਹਨਾਂ ਦੀਆਂ ਆਪਣਾ ਅਟੈਕ ਹੋਇਆ ਬੰਗਲਾਦੇਸ਼ ਦੇ ਵਿੱਚ, ਉਹਦੀ ਪੁਰਜ਼ੋਰ ਆਵਾਜ਼ ਜਿਹੜੀ ਹੈ ਸਰਕਾਰ ਤੱਕ ਪਹੁੰਚਾਈ ਜਾਊਗੀ।